H M T ਉਨਾਹਠ ਗਿਆਰਾਂ।
ਉਨਾਹਠ ਗਿਆਰਾਂ ਜੀ।
ਮਿੱਤਰੋ, ਠੀਕ ਹੈ ਜੀ, ਪੰਜਾਬ new Holland ਛੱਤੀ ਤੀਹ ਟਰੈਕਟਰ, ਇਹਦੇ ਬਾਰੇ ਦੋ ਜਾਣਕਾਰੀ ਜੀ।
ਇਹ ਮਾਡਲ ਹੈਗਾ ਅਠਾਨਵੇਂ। ਇਹ ਇਹ ਦੋ ਹਜ਼ਾਰ ਪੰਜ ਮਾਡਲ।
ਠੀਕ ਖੜਾ ਗਾ Mahindra ਪੰਜ ਸੌ ਪਚੱਤਰ D I, ਇਹਦੇ ਬਾਰੇ ਦੋ ਜਾਣਕਾਰੀ ਜੀ।
ਇਹ ਦੋ ਹਜ਼ਾਰ ਇੱਕੀ ਮਾਡਲ ਆ ਜੀ।
ਠੀਕ ਹੈ ਜੀ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹੋਏ ਹਾਂ ਬਰਨਾਲਾ ਟਰੈਕਟਰ ਮੰਡੀ ਤੇ ਤੇ ਬਰਨਾਲਾ ਟਰੈਕਟਰ ਮੰਡੀ ਤੇ ਬਾਈ ਸਿੰਦਾ ਜੀ ਕੋਲ ਪਹੁੰਚੇ। ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਕੋਲ ਇੱਧਰਲੇ ਪਾਸੇ ਟਰੈਕਟਰ ਖੜਾ ਗਾ Mahindra ਪੰਜ ਸੌ ਪਚੱਤਰ D I, ਇਹਦੇ ਬਾਰੇ ਦੋ ਜਾਣਕਾਰੀ ਜੀ।
ਇਹ ਦੋ ਹਜ਼ਾਰ ਇੱਕੀ ਮਾਡਲ ਆ ਜੀ।
ਠੀਕ ਹੈ ਜੀ।
ਪੰਜ ਸੌ ਪਝੱਤਰ D I X P plus.
ਠੀਕ ਹੈ ਜੀ। ਤੇ ਟਾਇਰਾਂ ਦੀ ਗੱਲ ਕਰ ਲਈ ਆਪਾਂ।
ਤੇ ਟਾਇਰ ਬਾਈ ਜੀ ਨਾਲ ਦੇ ਪਏ ਨੇ, ਨੱਬੇ ਪੈਸੇ ਟਾਇਰ।
ਠੀਕ ਹੈ ਮਿੱਤਰੋ, ਤੁਸੀਂ ਵੇਖ ਸਕਦੇ।
ਸੱਤ ਸੌ ਘੰਟੇ ਦੇ ਕਰੀਬ ਚੱਲਿਆ ਵਾਗਾ।
ਠੀਕ ਹੈ ਜੀ।
ਟਰੈਕਟਰ ਬਿਲਕੁਲ ਨਵਾਂ ਜਮਾ, ਚਾਰੇ ਪਾਸੇ ਦਿਖਾ ਦੂਗਾ, ਆਲ ਓਰੀਜਨਲ ਹੈਗਾ।
ਮਿੱਤਰੋ, ਤੁਸੀਂ ਵੇਖ ਸਕਦੇ ਹੋ ਸਾਰਾ ਟਰੈਕਟਰ ਓਰੀਜਨਲ ਆ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਪਿਆ। ਤੇ ਕਿੰਨੇ ਘੰਟੇ ਚੱਲਿਆ ਹੋਇਆ ਜੀ?
ਸੱਤ ਸੌ ਦੇ ਕਰੀਬ ਹੋਊਗਾ ਜੀ, ਸੱਤ ਸੌ।
ਸੱਤ ਸੌ ਦੇ ਕਰੀਬ ਹੀ ਚੱਲਿਆ ਹੋਇਆ ਮਿੱਤਰੋ ਘੰਟੇ। ਤੁਸੀਂ ਵੇਖ ਸਕਦੇ ਹੋ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਇਹ ਟਰੈਕਟਰ ਪਿਆ ਗਾ। ਤੇ ਗੱਲ ਕਰ ਲਈ, ਪੰਜਾਬ ਨੰਬਰ ਆ ਜੀ। ਤੇ ਗੱਲ ਕਰ ਲਈ ਆਪਾਂ ਇਹਦੀ ਡਿਮਾਂਡ ਦੀ।
ਪੰਜਾਬ ਨੰਬਰ। ਡਿਮਾਂਡ ਬਾਈ ਜੀ ਪੰਜ ਲੱਖ ਪੰਤਾਲੀ ਹਜ਼ਾਰ ਰੁਪਈਆ।
ਠੀਕ ਹੈ ਜੀ।
ਬਾਕੀ ਮੌਕੇ ਤੇ ਹੋ ਜਾਊਗਾ ਜਿਵੇਂ ਮਾਨਤਾਨ ਹੋਊ।
ਠੀਕ ਹੈ ਜੀ। ਤੇ ਅੱਗੇ ਮਿੱਤਰੋ ਇਧਰਲੇ ਪਾਸੇ ਬਾਈ ਕੋਲ ਇੱਕ ਹੋਰ ਟਰੈਕਟਰ ਖੜਾ ਗਾ, new Holland ਛੱਤੀ ਤੀਹ ਟਰੈਕਟਰ, ਇਹਦੇ ਬਾਰੇ ਦੋ ਜਾਣਕਾਰੀ ਜੀ।
ਹਾਲੈਂਡ। ਇਹ ਇਹ ਦੋ ਹਜ਼ਾਰ ਪੰਜ ਮਾਡਲ।
ਠੀਕ ਹੈ ਜੀ, ਪੰਜਾਬ ਨੰਬਰ ਜੀ।
ਚੌਕੜਾ ਬਾਈ ਜੀ ਐਮ ਆਰ ਐਫ ਦਾ ਜਮਾ ਨਵਾਂ, ਦੇਖੋ ਅਜੇ ਤੱਕ।
ਠੀਕ ਹੈ ਮਿੱਤਰ, ਤੁਸੀਂ ਵੇਖ ਸਕਦੇ ਹੋ ਕਿ ਚੌਕੜਾ ਟਾਇਰ ਬਿਲਕੁਲ ਨਾਲ ਦਾ ਗਾ, ਓਰੀਜਨਲ ਟਰੈਕਟਰ।
ਰੀਨਲ ਟਰੈਕਟਰ, ਸੀਲਡ ਟਰੈਕਟਰ ਸਾਰਾ।
ਠੀਕ ਹੈ ਜੀ, ਸੀਲਡ ਟਰੈਕਟਰ ਆ।
ਹਾਂ
ਤੇ ਇਧਰਲੇ ਪਾਸੇ ਤੁਸੀਂ ਡੈਕ ਵਗੈਰਾ ਵੀ ਲੱਗਿਆ ਵੇਖ ਸਕਦੇ ਹੋ, ਵਧੀਆ ਡੈਕ ਲੱਗਿਆ ਹੋਇਆ ਹੈਗਾ, ਸਾਰਾ ਕੁਝ ਨਾਲ ਦਾ ਟਰੈਕਟਰ ਹੈਗਾ।
ਸਾਰਾ ਕੁਝ ਨਾਲ ਹੀ ਹੈ ਜੋ
ਤੇ ਇੱਕ ਵਾਰੀ ਪਿੱਛੋਂ ਵੀ ਨਿਗਾਹ ਮਾਰ ਸਕਦੇ ਹੋ, ਬਹੁਤ ਸੋਹਣੀ ਤੇ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਇਹ ਟਰੈਕਟਰ ਪਿਆ ਹੈਗਾ।
ਪੰਜਾਬ ਨੰਬਰ ਆ।
ਤੇ ਕਿੰਨਾ ਮਾਡਲ ਹੈ ਜੀ ਇਹ?
ਆ ਇਧਰ ਆ ਦੇਖੋ,
ਇੱਕ ਵਾਰੀ ਮਿੱਤਰ ਤੁਸੀਂ ਅੰਦਰੋਂ ਵੀ ਨਿਗਾਹ ਮਾਰ ਸਕਦੇ ਹੋ, ਸਾਰਾ ਸੀਲਡ ਟਰੈਕਟਰ।
ਸਾਰਾ ਸਾਰਾ ਸੀਲਡ ਹੀ ਹੈ।
ਠੀਕ ਹੈ ਜੀ।
ਮਾਡਲ ਦੋ ਹਜ਼ਾਰ ਪੰਜ,
ਤੇ ਗੱਲ ਕਰ ਲਈਏ ਆਪਾਂ ਡਿਮਾਂਡ ਦੀ।
ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ।
ਠੀਕ ਹੈ ਜੀ।
ਬਾਕੀ ਮੌਕੇ ਤੇ ਕੋਈ ਹੋ ਜਾਊਗਾ, ਕੋਈ ਗੱਲ ਨਹੀਂ।
ਤੇ ਅੱਗੇ ਬਾਈ ਕੋਲ ਇੱਧਰਲੇ ਪਾਸੇ ਖੜਾ ਗਾ ਐਚ ਐਮ ਟੀ ਉਨਾਹਠ ਗਿਆਰਾਂ।
ਉਨਾਹਠ ਗਿਆਰਾਂ ਜੀ।
ਮਿੱਤਰੋ, ਠੀਕ ਹੈ ਜੀ, ਪੰਜਾਬ ਨੰਬਰ ਆ।
ਇਹ ਮਾਡਲ ਹੈਗਾ ਅਠਾਨਵੇਂ।
ਮਿੱਤਰ, ਤੁਸੀਂ ਵੇਖ ਸਕਦੇ ਹੋ ਉਨਾਹਠ ਗਿਆਰਾਂ ਟਰੈਕਟਰ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਪਿਆ ਗਾ। ਕਈਆਂ ਦੀ ਬਹੁਤ ਜ਼ਿਆਦਾ ਰੀਝ ਹੁੰਦੀ ਕਿ ਆਪਣੇ ਕੋਲ ਉਨਾਹਠ ਗਿਆਰਾਂ ਟਰੈਕਟਰ ਹੋਵੇ।
ਟਾਇਰ ਪਿਆ ਪਚਾਸੀ ਪੈਸੇ।
ਪਚਾਸੀ ਪੈਸੇ ਟਾਇਰ ਨੇ, ਅਪੋਲੋ ਕੰਪਨੀ ਦੇ ਨੇ।
ਅਪੋਲੋ ਕੰਪਨੀ ਦੇ ਟਾਇਰ ਆ।
ਤੇ
ਸ਼ੋ ਸ਼ਾਹ ਦਾ ਸਾਰਾ ਇਹਨਾਂ ਨਾਲ, ਬਾਕੀ ਤਾਂ ਬਈ ਮਗਰਾਣਾ ਜਾਂ ਥੱਲੇ ਮਾੜਾ ਮੋਟਾ ਉਹਦਾ ਹੋਈ ਵੀ ਹੈਗੀ, ਆਮ ਹੀ ਹੋ ਜਾਂਦਾ ਕੋਈ ਉਹਦੇ।
ਠੀਕ ਹੈ ਜੀ। ਹਾਂਜੀ,
ਤੇ ਆਹ ਸ਼ੋ ਸ਼ਾਹ ਦਾ ਸਾਰਾ ਹੋ ਗਿਆ। ਇੰਜਣ ਗੇਅਰ ਦਾ ਬਾਈ ਓਕੇ, ਚਾਹੇ ਬੰਦਾ ਬਾਹ ਕੇ ਲੈ ਜੇ।
ਠੀਕ ਹੈ ਜੀ। ਤੇ
ਪਿੱਛੋਂ ਵੀ ਦੇਖ ਲਓ, ਗੋਡੇ ਗਾਡੇ ਕੇ ਜਮਾ ਸਾਫ ਪਏ ਨੇ। ਆਹ ਇੱਧਰੋਂ ਦੇਖ ਲਓ,
ਤੇ ਗੱਲ ਕਰਦੀ ਆਪਾਂ ਇਸ ਟਰੈਕਟਰ ਦੀ ਡਿਮਾਂਡ ਦੀ।
ਟੈਂਕੀ ਇੱਥੋਂ ਉੱਪਰ ਉੱਪਰ ਬਾਈ ਹੋਈ ਵੀ, ਬਾਕੀ ਸਾਰਾ ਰੀਜਨਲ ਹੈਗਾ। ਇੱਥੋਂ ਇੰਨੀ ਇੰਨੀ ਉੱਪਰੋਂ ਹੋਈ ਵੀ ਆ, ਥੋੜੇ ਥੋੜੇ ਮਗਰਾੜ ਹੋਈ ਵੀ।
ਠੀਕ ਹੈ ਜੀ। ਡਿਮਾਂਡ ਕਿੰਨੀ ਹੈ ਜੀ ਇਹਦੀ?
ਡਿਮਾਂਡ ਇਹਦੀ ਦੋ ਲੱਖ ਬਾਨਵੇਂ ਹਜ਼ਾਰ ਰੁਪਈਆ।
ਦੋ ਲੱਖ ਬਾਨਵੇਂ ਹਜ਼ਾਰ ਰੁਪਏ ਮਿੱਤਰੋ ਇਸ ਟਰੈਕਟਰ ਦੀ ਡਿਮਾਂਡ ਹੈਗੀ। ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਪਿਆ ਗਾ।
ਬਾਕੀ
ਤੇ ਗੱਲ ਕਰ ਲਈ ਹੁਣ ਆਪਾਂ ਇਹਨਾਂ ਤਿੰਨਾਂ ਵਿੱਚ ਕੋਈ ਵੀ ਟਰੈਕਟਰ ਪਸੰਦ ਆਉਂਦਾ ਹੋਵੇ, ਉਹਦੇ ਵਾਸਤੇ ਆਪਣਾ ਕੋਈ ਮੋਬਾਈਲ ਨੰਬਰ।
ਅਠਾਨਵੇਂ ਪੰਜ ਤਰਵੰਜਾ ਅਠਾਰਾਂ ਪੰਜ ਪੰਜਾਹ।
ਮਿੱਤਰੋ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਕੋਈ ਵੀ ਟਰੈਕਟਰ ਪਸੰਦ ਆਉਂਦਾ ਹੋਵੇ ਖਰੀਦ ਸਕਦੇ ਹੋ। ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ ਗਾ। ਵੀਡੀਓ ਦੇਖਣ ਲਈ ਧੰਨਵਾਦ।